ਦੋਸਤੋ ਆਪਾਂ ਪੰਜਾਬ ਦੇ ਸ਼ੌਂਕੀ ਬੰਦਿਆਂ ਦੇ ਤੁਹਾਨੂੰ ਨਿਤ ਰੋਜ਼ ਦਰਸ਼ਨ ਕਰਾਉਂਦੇ ਹਾਂ ਆ ਵੀ ਸ਼ੌਂਕੀ ਬੰਦੇ ਦੀ ਮੋਟਰ ਹੈ ਜਿਹੜਾ ਸ਼ੌਂਕ ਰੱਖਦਾ ਤੇ ਕੁਦਰਤ ਨੂੰ ਵੀ ਪਿਆਰ ਕਰਦਾ ਇਹ ਚੀਮਾ ਮੰਡੀ ਤੋਂ ਭਾਈ ਅਮਰੀਕ ਸਿੰਘ ਜੀ ਖਾਲਸਾ ਉਹਨਾਂ ਦੀ ਮੋਟਰ ਹੈ ਦੇਖੋ ਤੁਹਾਨੂੰ ਮੈਂ ਏ ਟੂ ਜ਼ेड ਚੀਜ਼ਾਂ ਦਿਖਾਉਂਗਾ ਗੈਸਟਾਂ ਵਾਸਤੇ ਜਿਹੜੇ ਆਉਂਦੇ ਨੇ ਬਾਹਰੋਂ ਮਹਿਮਾਨ ਆਉਂਦੇ ਨੇ ਉਹਨਾਂ ਵਾਸਤੇ ਆਹ ਦੇਖੋ ਬਿਲਕੁਲ ਆਕਸੀਜਨ ਦੇ ਪੰਡਾਰ ਦੇ ਵਿੱਚ ਉਹਨਾਂ ਨੇ ਆਹ ਦੇਖੋ ਕਿੰਨੇ ਰੁੱਖ ਲੱਗੇ ਹੋਏ ਨੇ ਉੱਥੇ ਆਉਣ ਜਾਣ ਵਾਲੇ ਮਹਿਮਾਨਾਂ ਦੇ ਨਾਲ ਜਦੋਂ ਉਹ ਗੱਲ ਕਰਦੇ ਨੇ ਬੈਠ ਕੇ ਤਾਂ ਬੜਾ ਵਧੀਆ ਤਰੀਕੇ ਦੇ ਨਾਲ ਵਿਚਰਦੇ ਨੇ ਉਹਨਾਂ ਨਾਲ ਆਪਾਂ ਬਾਅਦ 'ਚ ਗੱਲ ਕਰਾਂਗੇ ਪਹਿਲਾਂ ਮੈਂ ਮੋਟਰ ਦੇ ਉੱਪਰ ਸ਼ਜਾਵਟ ਦਿਖਾ ਦੇਮਾ ਕਿੰਨੇ ਮਹਿੰਗੇ ਮਹਿੰਗੇ ਪੌਦੇ ਲਾਇਏ ਨੇ ਇਹ ਵੀ ਸੌਂਕ ਨਾਲ ਲੱਗਦੇ ਨੇ ਕੁਦਰਤ ਨੂੰ ਜਿਹੜਾ ਪਿਆਰ ਕਰਦਾ ਹੈ ਕੁਦਰਤ ਨੂੰ ਜੋ ਬੰਦਾ ਪਿਆਰ ਕਰਦਾ ਹੈ ਦੇਖੋ ਅਨਾਰ ਆ ਗਿਆ ਇਦਰੋਂ ਹੋਰ ਮਹਿੰਗੇ ਪੌਦੇ ਜਿਹੜੇ ਤੁਸੀਂ ਦੇਖਦੇ ਹੋ ਅਕਸਰ ਪਾਰਕਾਂ ਦੇ ਵਿੱਚ ਜਿਹੜੀਆਂ ਜਗ੍ਹਾ ਨੇ ਤਕੜੀਆਂ ਬਣੀਆਂ ਹੋਈਆਂ ਉਹਨਾਂ ਦੇ ਵਿੱਚ ਵੀ ਤੁਸੀਂ ਦੇਖਦੇ ਹਾਂ ਇੰਨਾ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਦੇਖੋ ਮੋਟਰ ਤੇ ਸਜਾਵਟ ਕੀਤੀ ਹੋਈ ਹੈ ਬੜਾ ਅਜਿਹੇ ਬੰਦਿਆਂ ਨੂੰ ਸਨਮਾਨਤ ਕਰਨਾ ਚਾਹੀਦਾ ਸਰਕਾਰਾਂ ਨੂੰ ਜਿਹੜੇ ਅਜਿਹੇ ਬੰਦੇ ਨੇ ਕੁਦਰਤ ਦੇ ਨਾਲ ਪਿਆਰ ਕਰਦੇ ਨੇ ਕਿਸੇ ਕਿਸੇ ਨੇ ਆਪਦੇ ਖੇਤ ਬੰਨੇ ਦੇ ਅਲੱਗੇ ਨਾ ਕੋਈ ਪੇਡਾ ਸੱਧਿਆ ਨਾ ਕੋਈ ਗਮਾਂਡੀਆਂ ਦੇ ਸੱਧਿਆ ਉਹਨਾਂ ਵਾਲੇ ਵੀ ਵਢਾ ਦਿੱਤੇ ਰੌਲਾ ਪਾ ਪਾ ਕੇ ਔਹ ਦੇਖੋ ਫਲਾਂ ਦੇ ਪੌਦੇ ਕਿੰਨੇ ਨੇ ਮੋਟਰ ਦੇ ਉੱਪਰ ਆ ਦੇਖੋ ਇਧਰ ਪਰਿਵਾਰ ਵਾਸਤੇ ਸਬਜ਼ੀਆਂ ਚੰਗੇ ਬੰਦਿਆਂ ਦੀ ਤਾਰੀਫ਼ ਕਰਨੀ ਬਣਦੀ ਐ ਆਹ ਦੇਖ ਲਓ ਇਧਰ ਪੂਰਾ ਆਕਸੀਜਨ ਪਲਾਂਟ ਦੇ ਵਿੱਚ ਰਹਿੰਦੇ ਨੇ ਜਦੋਂ ਕਦੇ ਮਨ ਸ਼ਾਂਤ ਨਹੀਂ ਹੁੰਦਾ ਉੱਥੇ ਆ ਕੇ ਬੈਠ ਜਾਂਦੇ ਨੇ ਮੈਂ ਭਾਈ ਅਮਰੀਕ ਸਿੰਘ ਜੀ ਨਾਲ ਵੀ ਆਪਾਂ ਗੱਲ ਵੀ ਕਰਾਂਗੇ ਉਹਨਾਂ ਨਾਲ ਦੇਖੋ ਮੋਟਰ ਵਾਲਾ ਕੋਠਾ ਦੇਖੋ ਤੁਸੀਂ ਅੰਦਰੋਂ ਆ ਆ ਪਏ ਨੇ ਸਾਰੇ ਸੰਦਾਂ ਆ ਪਿਆ ਪਾ ਜਿੰਦਰਾ ਆਪਣਾ ਓਏ ਆ ਪਿਆ ਬਾਪੂ ਦਾ ਟਾਕੂਆ ਟੰਗਿਆ ਓਏ ਬਾਪੂ ਦਾ ਟਾਕੂ ਹੀ ਟੰਗਿਆ ਓਹ ਦੇਖੋ ਫਤੌੜੀ ਟੰਗੀ ਪਈ ਆ ਨਾਲ ਬਰਮਾ ਵੀ ਟੰਗਿਆ ਪਿਆ ਇਧਰੋਂ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਨਦਾਨ ਸਿੰਘ ਜੀ ਲੰਗਰਿਆਂ ਵਾਲਿਆਂ ਦੀ ਤਸਵੀਰ ਸੋ ਇਧਰੋਂ ਦੇਖੋ ਜੀ ਕਸ਼ੀਆ ਵੀ ਟੰਗੀਆਂ ਪਈਆਂ ਹੋਰ ਸੰਜ ਵੀ ਸਾਰੇ ਆ ਛੋਟੀ ਜਿਹੀ ਕਹੀ ਹੈ ਪਲਾਸ ਹੈ ਨਾਲ ਲੋਹਾ ਵਟਣ ਵਾਲੀ ਆ ਰਹੀ ਆ ਸਾਰੇ ਦੇਵੀ ਦੇਵਤਿਆਂ ਦੀਆਂ ਤੇ ਗੁਰੂਆਂ ਦੀਆਂ ਫੋਟੋਆਂ ਨਾਲ ਸਜਾਵਟ ਇਧਰੋਂ ਪੰਜਾਬ ਦਾ ਮਸ਼ਹੂਰ ਗਾਇਕ ਸਿੱਧੂ ਮੂਸੇ ਵਾਲਾ ਦੇਖੋ ਕਿੰਨਾ ਪਿਆਰ ਕਰਦੇ ਨੇ ਨਾ ਉਹ ਆਹ ਦੇਖੋ ਸਾਡੇ ਖਬਰੇ ਪਏ ਨੇ ਜਿਹੜਿਆਂ ਨਾਲ ਅਸੀਂ ਕਮਾਤ ਵੜਦੇ ਹੁੰਦੇ ਸੀ ਕਮੀਆਂ ਤਾਂ ਵੀਂਦੇ ਹੁੰਦੇ ਸੀ ਨਾ ਗੱਨੇ ਨੂੰ ਆ ਆ ਪਿਆਗਾ ਜਿਹੜਾ ਪੰਜਾਬ ਹੈ ਆ ਇਧਰੋਂ ਹੈਰੋ ਪਈਆਂ ਸੋ ਹੁਣ ਆ ਵੀ ਅਨੇਕਾ ਦੇਖੋ ਚੀਜ਼ਾਂ ਝਾਰਨੇ ਵਗੈਰਾ ਕੁੱਲ ਚੀਜ਼ ਸਾਮਕੇ ਰੱਖੀ ਹੋਈ ਆ ਪੰਜਾਬੀ ਵਿਰਸੇ ਦੀ ਆ ਦਾਤੀਆਂ ਪੰਜਾਂ ਨੇ ਖੁਰਪੀਆਂ ਤੇ ਦਾਤੀਆਂ ਕਿੰਨਾ ਸ਼ੌਂਕੀ ਬੰਦਾ ਬਹੁਤ ਜ਼ਿਆਦਾ ਸ਼ੌਂਕੀ ਬੰਦਾ ਖੁਰਪੀਆਂ ਦਾਤੀਆਂ ਆ ਛੋਟੇ ਬਰਮੇ ਹੋਰ ਪਏ ਨੇ ਗਲੀਸ਼ ਗੰਨ ਪਈਆ ਹੋਰ ਅਨੇਕਾ ਸਮਾਨ ਪਿਆ ਦਾਤੀਆਂ ਦੇਖੋ ਇੰਨੀਆਂ ਤਾਂ ਮੈਂ ਦਾਤੀਆਂ ਨਹੀਂ ਦੇਖੀਆਂ ਪਹਿਲੀ ਗੱਲ ਤਾਂ ਕਿਸੇ ਦੇ ਹੁਣ ਹੁਣ ਇੰਨੀਆਂ ਦਾਤੀਆਂ ਨਹੀਂ ਮਿਲਦੀਆਂ ਸ਼ੌਂਕੀ ਬੰਦੇ ਨੇ ਮੈਨੂੰ ਲੱਗਦਾ ਦਾਤੀਆਂ ਦੇ ਨਾਲ ਕੰਮ ਕਰਦੇ ਨੇ ਮਾਲ ਪਸ਼ੂ ਵੀ ਚੰਗਾ ਹੀ ਰੱਖਿਆ ਹੋਊਗਾ। ਕਈ ਬੰਦੇ ਦੀ ਮੋਟਰ ਆ ਇਹ। ਹੁਣ ਆਪਾਂ ਅੱਗੇ ਗੱਲ ਕਰਾਂਗੇ। ਸ਼ਰਦੀਰ ਅਮਰੀਕ ਸਿੰਘ ਜੀ ਨਾਲ ਆ ਜਾਓ ਜੀ ਆਪਾਂ ਉੱਥੇ ਛਾਂ ਚ ਬੈਠ ਕੇ ਗੱਲ ਕਰਦੇ ਆਂ। ਆਹ ਦੇਖੋ ਵੀਰੋ ਕੋਈ ਜਗ੍ਹਾ ਹੀ ਦੀ ਜਿਹੜੀ ਰੀਸ ਨਹੀਂ ਕਰ ਸਕਦੀ ਇਹ ਪੁਜਾਈਆਂ ਵਿੱਚ ਹੀ ਮਿਲ ਸਕਦਾ ਸਭ ਕੁਝ ਹੁਣ ਆਪਣੇ ਨਾਲ ਹਾਜ਼ਰ ਨੇ ਦੇਖੋ ਪੰਛੀਆਂ ਦੀ ਸੁਰੱਖਿਆ ਵਾਸਤੇ ਵੀ ਬਹੁਤ ਵਧੀਆ ਕੰਮ ਕੀਤਾ ਹੋਇਆ ਜੀ ਪੰਛੀਆਂ ਦੀ ਸੁਰੱਖਿਆ ਵਾਸਤੇ ਜਾਨਵਰਾਂ ਨੂੰ ਪੰਛੀਆਂ ਨੂੰ ਵੀ ਪਿਆਰ ਕਰਦੇ ਨੇ ਹੁਣ ਆਪਾਂ ਸਰਦਾਰ ਅਮਰੀਕ ਸਿੰਘ ਜੀ ਨਾਲ ਗੱਲਾਂ ਕਰਾਂਗੇ ਇਹੇ ਸਰਦਾਰ ਸਾਹਿਬ ਸੌਂਕ ਤੁਹਾਨੂੰ ਕਿੱਥੋਂ ਆ ਗਿਆ ਇਹ ਸਾਨੂੰ 2000 ਕੁ ਸਾਲ ਤੋਂ ਪਹਿਲਾਂ ਦਾ ਕੀ ਉਹ ਚੇ ਬਾਲੂ ਹਾਂਜੀ 2000 ਤੋਂ ਪਹਿਲਾਂ ਤਾਂ ਸਾਨੂੰ ਹੈਗਾ ਜੀ ਅੱਛਾ ਜੀ ਹਾਂਜੀ ਸੁਰੂਤ ਹੀ ਖੇਤੀ ਕਰਦੇ ਆ ਜੀ ਜਦ ਅਸੀਂ ਖੇਤੀ ਰੈਂਦੇ ਹਾਂਜੀ ਪਿੰਡ 'ਚ ਅਸੀਂ ਹਾਨ ਸਰਦੀ ਜਾਂਦੇ ਚੱਲ ਕੇ ਜਾਂਦੇ ਹਾਂ ਉਹ ਆਪਣਾ 35 ਕਿਲੋਮੀਟਰ ਪੈ ਜਾਂਦਾ ਆਪਣਾ ਹਾਂਜੀ ਕਿੱਥੇ ਅਸੀਂ ਬੈਠੇ ਹਾਂਜੀ ਉਸੇ ਕੰਮ ਤੋਂ ਦੀ ਜਾਂਦੇ ਕੋਈ ਸਾਦੀ ਗਮੀ ਹੋ ਗਈ ਅਗਲੇ ਤੋਂ ਟਾਈਮ ਤੇ ਪੱਕੀ ਦੇ ਅੱਛਾ ਜੀ ਹਾਂ ਐ ਕਰਕੇ ਇਹ ਸੌਕ ਆ ਫਿਰ ਕੁਦਰਤ ਦੇ ਨਾਲ ਪਿਆਰ ਪਿਆਰ ਹਣਾ ਹਾਂਜੀ ਪਸ਼ੂ ਪੰਛੀਆਂ ਦੇ ਨਾਲ ਪਿਆ ਰੁਪਿਆ ਮੱਝਾਂ ਕਿੰਨੀਆਂ ਰੱਖਦੇ ਹੋ ਮਜੀ ਆਪ ਕੋਲ ਹੈ ਜਿਹੜੀ ਪਹਿਲਾਂ 8 ਤੇ ਬੀਟਾ ਬਾਹਰ ਵਾਗਿਆ ਤੀਆ ਹਾਂਜੀ ਉਦੋਂ 9 ਗਾਇਆਂ ਵੀ ਹੈਗੀਆਂ ਦੀ 8 ਮੱਝਾਂ ਦੀ ਉਹ ਟਾਈਮ ਦੀ ਵਿੱਚ ਅੱਛਾ ਜੀ ਉਹ ਜਿਹੜਾ ਕਨੇਡਾ ਚਲੇ ਗਏ ਉਹਦੇ ਬਾਅਦ ਮੈਂ ਕਹਿੰਦਾ ਵੀ ਜੱਟੀ ਸਾਨੂੰ ਕੱਲ ਨੂੰ ਵੀ ਔਖਾ ਹੋ ਜੂ ਬਹੁਤ ਹਾਂਜੀ ਵੀ ਨੋਕ ਨਾ ਕਰਨੇ ਕੰਮ ਠੱਪ ਹੋ ਗਏ ਬੰਦੇ ਕੱਲੇ ਨਹੀਂ ਕਰਦੇ ਹਾਂਜੀ ਇਸ ਕਰਕੇ ਵੀ ਅਸੀਂ ਹੁਣ 4 ਰੱਖੀਆਂ ਖੇਤੀ ਆ ਜਿਹੜੀ ਉਹ ਸਾਰੀ ਕਰ ਰਹੀ ਹੈ ਅਸੀਂ ਸਾਰੀ ਕਰ ਰਹੇ ਹਾਂ ਦਾਤੀਆਂ ਤੋਂ ਤੁਸੀਂ ਕੰਮ ਲੈਣੇ ਹੋ ਖੇਤੀ ਚ ਹਾਂਜੀ ਅੱਛਾ ਜੀ ਹੁਣ ਚਾਰ ਅਸੀਂ ਬਿਲਕੁਲ ਨਹੀਂ ਪਾਉਂਦੇ ਲੋਕ ਡੰਗਰ ਨੂੰ ਖਰਚ ਕਰਦੇ ਨੇ ਅਸੀਂ ਵੱਢਦੀ ਹਰਾਂ ਜਾਂਦੀ ਆ ਅੱਛਾ ਜੀ ਕਿਤੇ ਨਹੀਂ ਪਾਇਆ ਚਾਰ ਅੱਛਾ ਜੀ ਬਾਕੀ ਕਿਵੇਂ ਹਮਜੀਤ ਜੀ ਕਾ ਕਰਨਾ ਉਹ ਆ ਨਹੀਂ ਹੁਣ ਟਾਈਮ ਤੇ ਤੂੰ ਦੋ ਤਿੰਨ ਗਵਾਨੀ ਤੋਂ ਫੜ ਲਿਆ ਹਾਂ ਕਰਕੇ ਅਸੀਂ ਸ਼ੁਰੂ ਦੀ ਲੈ ਕੇ ਰੱਖੀਆਂ ਬੱਸ ਲਾਹ ਰੇਗਾ ਸਪਰੈਨ ਦਾ ਘੱਟ ਸੇਵਨ ਕਰਦੇ ਮਤਲਬ ਕੁਦਰਤੀ ਤੌਰ ਤੇ ਜ਼ਿਆਦਾ ਹੋ ਕਰਦੇ ਹਾਂ ਜੀ ਅੱਛਾ ਜੀ ਦੁੱਧ ਆਪਣਾ ਹਾਂ ਜੀ ਔਰ ਬੱਚੇ ਛੋਟੇ ਪੜ ਰਹੇ ਨੇ ਨਹੀਂ ਇੱਕ ਵੇਟੀ ਹੈ ਇੱਕ ਨੂੰ ਦੋਨੇ ਵਾਰ ਗਏ ਨੇ ਦੋਨੇ ਬੇਟੀ ਵੀ ਬਗਾ ਨਾ ਜੀ ਨੂੰ ਆਪਣੀ ਬੇਟਾ ਇੱਕ ਇੱਕ ਮੁੰਡੇ ਬੇਟੀ ਜਬੇ ਬੇਟਾ ਤੁਹਾਡੇ ਹਾਂਜੀ ਅੱਛਾ ਉਹ ਬਗਾ ਹਾਂਜੀ ਮਤਲਬ ਤੁਹਾਨੂੰ ਕੁਦਰਤ ਦੇ ਨਾਲ ਪਿਆਰਾ ਹੱਚ ਜਿਹੜੀਆਂ ਚੀਜ਼ਾਂ ਕਰ ਰਹੇ ਹੋ ਹਾਂਜੀ ਹਾਂ ਬਹੁਤ ਵਧੀਆ ਚੰਗੀ ਗੱਲ ਹੈ ਸੋ ਭਾਈ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹ ਗੱਲ ਕਹੂੰਗਾ ਇੱਥੇ ਰਹਿ ਕੇ ਕਿਸੇ ਨਾ ਕਿਸੇ ਸੌਂਗ ਨੂੰ ਜ਼ਰੂਰ ਪਾ ਲੋ ਮੈਂ ਧੰਨਵਾਦੀ ਹਾਂ ਭਾਈ ਅਮਰੀਕ ਸਿੰਘ ਜੀ ਆਂ ਦਾ ਜਿਨ੍ਹਾਂ ਦੇ ਕੋਲ ਆ ਕੇ ਬਹੁਤ ਖੁਸ਼ੀ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ